ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕਾ ਮਹੱਲਾ ਗੁਰ ਸੇਵਾ ਤੇ ਸੁਖ ਤੂਪ ਜੈ ਫਿਰ ਦੁੱਖ ਨ ਲੱਗੇ ਆਏ ਜੰਮਣਾ ਮਰਣਾ ਮਿਟ ਗਿਆ ਕਾਲਕ ਕਿਛ ਨ ਬਸਾ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨ ਲੱਗੇ ਆਏ ਜੰਮਣਾ ਮਰਣਾ ਮਿਟ ਗਿਆ ਕਲ ਕਾ ਕਿਛ ਨ ਬਸਾਏ ਹਰ ਸੇਈ ਮਨ ਰਵ ਰਹਿਆ ਸੱਚੇ ਰਹਿਆ ਸਮਾਏ ਨਾਨਕ ਹਾਂ ਬਲਹਾਰੀ ਤਿਨ ਕਾ ਜੋ ਚਲਨ ਸਤ ਗੁਰ ਭਾਏ ਮਹੱਲਾ ਜੀਆ ਬੇਨੇ ਸ਼ਬਦ ਸੁਖ ਨਾ ਹੋワイ ਜੇ ਅਨੇਕ ਕਰੈ ਸੀਗਾਰ ਫਿਰ ਕੀ ਸਾਰ ਨ ਜਾਣਈ ਤੁੰ ਜਾਣ ਭਾਈ ਪਿਆਰ ਸਾਕ ਲਖਣੀ ਨਾਨਕ ਨਾਰੀ ਵਿੱਚ ਗੁਨਾਹ ਪਾੜੇ ਹਰ ਹਰ ਆਪਣੀ ਦਇਆ ਕਾਰ ਹਰ ਬੋਲੀ ਬੈਣੀ ਹਰ ਨਾਮ ਧਿਆਈ ਹਰ ਉਚਰਾ ਹਰ ਲਾਹ ਲੈਣੀ ਜੋ ਜਪਦੇ ਹਰ ਹਰ ਦਿਨ ਸਰਾਤ ਇਹਨਾਂ ਨੂੰ ਕੋ ਰਵਣੀ ਇਨਾ ਸਤ ਗੁਰ ਮੇਰਾ ਪਿਆਰਾ ਆਰਾਧਿਆ ਤਿਨ ਜਨ ਦੇਖਾ ਨੈਣੀ ਆਵਾਰਿਆ ਆਪਣੇ ਗੁਰ ਕਾ ਜਿਨ ਮੇਰਾ ਹਰ ਸਜਣ ਮਿਲਿਆ ਨਾ ਸਤ ਗੁਰ ਮੇਰਾ ਪਿਆਰਾ ਆਰਾਧਿਆ ਤਿੰਨ ਜਨ ਦੇ ਖਾਨੈਣੀ ਆਵਾਰਿਆ ਆਪਣੇ ਗੁਰੂ ਕਾ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ ਵਾਹਿ ਕੀ ਕਾ ਸਤਸਾ ਵਾਹਿ ਵਾਹਿ